ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਜਲੇਬਾਟੇ ਦੀ ਸਾਰੇ ਨੂੰ ਪਿਆਰ ਭਰ ਸਤਿ ਸ਼੍ਰੀ ਅਕਾਲ ਨਮਸਕਾਰ ਤੇ ਅੱਜ ਅਸੀਂ ਤਕਰੀਬਨ 6:00 ਵਜੇ ਅਸੀਂ ਇੱਥੇ ਅਮਰੰਦਰ ਆ ਗਏ ਸੀ ਨਾਲ ਸਾਡੀ ਪੂਰੀ ਟੀਮ ਟੀਸੀ ਸਾਹਿਬ ਅਗਰ왈 ਜੀ ਤੇ ਸਾਡੇ ਉਹਨਿਕ ਮਿਸ਼ਨ ਸਾਹਿਬ ਜੈਨ ਸਾਹਿਬ ਤੇ ਸਾਡੇ ਇੱਥੋਂ ਦੇ ਪਹਿਲੇ ਨਾਗਰਿਕ ਮੇਰ ਸਾਹਿਬ ਨੀਰਜ ਜੀ ਸਾਡੇ ਨਾਲ ਹੀ ਸੀ ਤੇ ਕੋਸਟਰ ਸਾਹਿਬਾਨ ਵੀ ਨਾਲ ਸਾਡੇ ਸੀ ਤੇ ਇੱਕ ਤਰ੍ਹਾਂ ਦੀ ਇਹ ਇੱਕ ਸਰਪ੍ਰਾਈਜ਼ ਵਿਜ਼ਿਟ ਸੀ ਉਹ ਰਾਤੀ ਸਨੇਹ ਆ ਲਿਆਗੇ ਅਸੀਂ ਆਪਾਂ ਇੱਥੇ ਦਿਲਦਰ ਵਿਜਟ ਕਰਨੀ ਰਿਗਾਰਡਿੰਗ ਸਨ ਮੋਟਿਵ ਸੀਗਾ ਕਿ ਅਸੀਂ ਐਮਪਾ ਜਿਹੜੀ ਰੈਂਡਮਲੀ ਅਸੀਂ ਜਿਹੜੀ ਸਾਈਟਸ ਵਿਜਿਟ ਕਰ ਲਈਏ ਅਸੀਂ ਜਿਹੜੀ ਕੀਤੀ ਆਪਾਂ ਸਫਾਈ ਦਾ ਸੁਦਲਾਬ ਉਹਨਾਂ ਚੱਲ ਰਿਹਾ ਇਸ ਤਰ੍ਹਾਂ ਦਾ ਕੰਮ ਚੱਲ ਰਿਹਾ ਤੇ ਉਹਦੇ ਵਿੱਚ ਅਸੀਂ ਬੱਸ ਸਟੈਂਡ ਵਿਜਿਟ ਕੀਤਾ ਆਪਾਂ ਰੇਲਵੇ ਸਟੇਸ਼ਨ ਵਿਜਿਟ ਕੀਤਾ ਆਪਾਂ ਫੀਮਸ ਰੋਡ ਗੜਾ ਰੋਡ ਉੱਥੇ ਵਿਜਿਟ ਕੀਆ ਆਪਾਂ ਕੋਮੋਰੀਆ ਵਿੱਚ ਗਏ ਆਪਾਂ ਦੋ ਚਾਰ ਸਾਈਟਸ ਅਸੀਂ ਹੋਰ ਵਿਜਿਟ ਕੀਤੀ ਹੈਗੀਆਂ ਤੇ ਤਕਰੀਬਨ ਸਾਰੀ ਟੀਮ ਸਾਡੇ ਨਾਲ ਸੀ ਤੇ ਮੌਕੇ ਤੇ ਜੋ ਸਾਨੂੰ ਲੱਗਿਆ ਜਿੱਥੇ ਕੋਈ ਲੋੜ ਸੀ ਕਾਰਜਕਰਨ ਦੀ ਸਫਾਈ ਕਰਦੇ ਸੀ ਆਪਾਂ ਤਾਂ ਇਨਸਟਰਕਸ਼ਨ ਦਿੱਤੇ ਜੀ ਐਂਡ ਮੈਨੂੰ ਪੂਰਾ ਆਸ ਆ ਆਪਣੇ ਡਿਪਾਰਟਮੈਂਟ ਦੇ ਆਪਣੇ ਕਾਰਪੋਰੇਸ਼ਨ ਦੇ ਅਫਸਰ ਸਾਹਿਬਾਂ ਤੇ ਤੇ ਉਹਨਾਂ ਨੇ ਸ਼ੁਆਸਾ ਦਿੱਤਾ ਕਿ ਅਸੀਂ ਆਪਾਂ ਜਰੂਰ ਜਿੱਥੇ ਵੀ ਕਦਰਗੀ ਮਿਲੀ ਸਾਨੂੰ ਤੇ ਉਹਨੂੰ ਆਪਾਂ ਸਾਫ਼ ਕਰਾਂਗੇ ਤੇ ਮੈਂ ਇੱਕ ਵਾਰੀ ਐਜ਼ ਅ ਲੋਕਲ ਬੋਡੀ ਮਿੰਿਸਟਰ ਇੱਕ ਪੰਜਾਬ ਦੇ ਨਾਗਰਿਕ ਦੇ ਹੋਣ ਦੇ ਨਾਤੇ ਮੈਂ ਜਰੂਰ ਅਪੀਲ ਕਰੂੰਗਾ ਕਿ ਨਾ ਕਿ ਜਲੰਧਰ ਨਿਵਾਸੀਆਂ ਨੂੰ ਪੂਰੇ ਪੰਜਾਬ ਦੇ ਨਿਵਾਸੀਆਂ ਨੂੰ ਕਿ ਦੇਖੋ ਜਿਹੜੀ ਸਫਾਈ ਆ ਉਹ ਸਾਰਿਆਂ ਦੇ ਬਹੁਤ ਜ਼ਰੂਰੀ ਹੈਗਾ ਇਹ ਸਾਡਾ ਘਰ ਹੈਗਾ ਸਾਡਾ ਮਹੱਲ ਹੈਗਾ ਸਾਡਾ ਪਿੰਡ ਹੈਗਾ ਸਾਡਾ ਸ਼ਹਿਰ ਸਾਡਾ ਆਪਣਾ ਸੂਬਾ ਹੈਗਾ ਇਹ ਸਾਡੀ ਹੀ ਜ਼ਿੰਮੇਵਾਰੀ ਬਣਦੀ ਕਿ ਅਸੀਂ ਆਪਣੇ ਸ਼ਹਿਰ ਨੂੰ ਆਪਣੇ ਸੂਬੇ ਨੂੰ ਸਾਫ਼ ਰੱਖੀ ਕਿਸੇ ਦੇ ਬਾਹਰੋਂ ਸਾਫ਼ ਨਹੀਂ ਕਰਨਾ ਤੇ ਮੈਂ ਇਹੀ ਅਪੀਲ ਕਰਾਂਗਾ ਕਿ ਸਾਰਿਆਂ ਨੂੰ ਕਿ ਤੁਸੀਂ ਐਜ਼ ਅ ਰਿਸਪਾਂਸਿਬਲ ਸਿਟੀਜ਼ਨ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਜੋ ਵੀ ਸਫਾਈ ਦੇ ਸਿਧਾਂਤ ਬਤ ਉਹ ਅਸੀਂ ਯੋਗਦਾਨ ਅਸੀਂ ਪਾ ਸਕਦੇ ਆ ਉਹ ਕਰੀਏ ਥਾਂ ਥਾਂ ਤੇ ਜਿਹੜੀ ਲਿਟਰਿੰਗ ਹੁੰਦੀ ਜਿਵੇਂ ਕੂੜਾ ਅਸੀਂ ਸੁੱਟ ਦਿੰਦੇ ਮੈਂ ਹੁਣ ਵੀ ਦੇਖ ਰਿਹਾ ਸੀਗਾ ਗੱਡੀ 'ਚ ਬੈਠੇ ਬੈਠੇ ਕਈ ਲੋਕ ਉਹ ਛੱਲੇ ਪਰ ਕੇ ਲੈ ਆ ਕੇ ਸੜਕ 'ਤੇ ਆ ਕੇ ਰੱਖ ਦਿੰਦੇ ਹੈਗੇ ਕਿਉਂਕਿ ਉਹ ਅਲਟੀਮੇਟਲੀ ਅਸੀਂ ਜੇ ਆਪਣੇ ਘਰ ਤੋਂ ਬਾਹਰ ਕੂੜਾ ਰੱਖਦੇ ਗਲੀ 'ਚ ਰੱਖਦੇ ਆ ਗਲੀ ਤੋਂ ਬਾਅਦ ਮੇਨ ਰੋਡ 'ਤੇ ਆਉਂਦੇ ਹੈਗੇ ਉਹ ਸਾਡੀ ਹੀ ਗੰਦਗੀ ਸਾਰੀ ਉਹ ਬਾਹਰ ਜਾਂਦੀ ਹੈਗੀ ਮੈਂ ਕਹੂੰਗਾ ਕਿ ਪ੍ਰਸ਼ਾਸਨ ਪੂਰਾ ਡਿਪਾਰਟਮੈਂਟ ਕਾਰਪੋਰੇਸ਼ਨ ਤੁਹਾਡੇ ਮਦਦ ਲਈ ਤੁਹਾਡੇ ਹੈਲਪਲੀ ਹਮੇਸ਼ਾ ਤਿਆਰ ਹੈਗਾ ਤੇ ਅਸੀਂ ਵੀ ਜਿਵੇਂ ਨਾਗਰਿਕ ਬਣ ਕੇ ਅਸੀਂ ਆਪਾਂ ਦਲੰਦਰ ਦੀ ਤੇ ਪੰਜਾਬ ਦੀ ਸਾਫ ਸਫਾਈ ਦਾ ਅਸੀਂ ਆਪਾਂ ਪੂਰਾ ਜੋਗ ਮੈਂ ਸਾਰਿਆਂ ਨੂੰ ਜਿੰਨੇ ਵੀ ਸਾਡੇ ਲੇਬਰ ਡਿਪਾਰਟਮੈਂਟ ਦੇ ਬੰਦੇ ਨੇ ਸਾਡੇ ਜਿੰਨੇ ਵੀ ਲੇਬਰ ਮਹਿਕ ਵਿੱਚ ਕੰਮ ਕਰਦੇ ਨੇ ਲੇਬਰ ਨੂੰ ਸਭ ਮਦਦ ਸਾਡੇ ਕਰਮਚਾਰੀ ਨੇ ਮੈਂ ਸਾਰ ਨੂੰ ਵਧਾਈ ਦਿੰਦਾ ਬਹੁਤ ਧੰਨਵਾਦ ਦਿੰਦਾ ਤੇ ਮੈਂ ਵਿਸ਼ਵਾਸ ਆਉਦਾ ਸ਼્વાસੰਦ ਹੁੰਦਾ ਕਿ ਸਰਕਾਰ ਆਵਾਦੀ 파ਟੀ ਦੀ ਸਰਦਾਰ ਭਗਵੰਦ ਜੀ ਮਾਨ ਜੀ ਤੁਹਾਡੇ ਨਾਲ ਜਿਹੜੀਆਂ ਤੁਹਾਡੀਆਂ ਰਿੰਦੀਆਂ ਪ੍ਰੋਬਲਮਸ ਹੈਗੇ ਜਿਹ ਮੰਗਾ ਹੈਗੇ ਉਹ ਵੀ ਆਪਾਂ ਬਹੁਤ ਸੋਚ ਵਿਚਾਰ ਕਰ ਰਹੇ ਆ ਤੇ ਉਹਦਾ ਵੀ ਆਪਾਂ ਬਹੁਤ ਜਲਦੀ ਅਸੀਂ ਆਪਾਂ ਹੱਲ ਕਰਾਂਗੇ